ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਮੈਂ ਆ ਗਈ ਹਾਂ ਤੁਹਾਡੇ ਨਾਲ ਇੱਕ ਹੋਰ ਵਲੌਗ ਲੈ ਕੇ। ਵਲੌਗ ਦੀ ਸ਼ੁਰੂਆਤ ਹੋ ਗਈ ਆ ਕਲੀ ਤੋਂ। ਇਹ ਕਲੀ ਨਹੀਂ ਆ, ਰੰਗ ਪੇਂਟ ਵਾ ਬਾਲਟੀ ਵਾਲਾ। ਇਹ ਨਾ ਜਦੋਂ ਪੇਂਟ ਕਰਵਾਈ ਸੀ ਨਾ ਘਰ ਨੂੰ, ਉਦੋਂ ਦਾ ਵਧਿਆ ਪਿਆ ਸੀ ਤਾਂ ਕੰਧ ਕਾਲੀ ਹੋਈ ਸੀ ਸਾਰੀ। ਤੇ ਮੈਂ ਕਿਹਾ ਚਲੋ ਨਾਲੇ ਇਹ ਵਰਤਿਆ ਜਾਊਗਾ, ਨਾਲੇ ਉਹ ਸਾਫ਼ ਹੋ ਜੂ। ਟੀਨਾਂ ਤੇ ਵੀ ਮਾਰ ਦਿੰਦੇ ਆ, ਚੌਂਕਾ ਵਾ ਇਹ, ਸੋਹਣਾ ਲੱਗੂਗਾ।
ਫਿਰ ਚਿੱਟਾ ਚਿੱਟਾ ਲੱਗਣਾ ਸਾਰੇ ਪਾਸੇ।
ਹਾਂ, ਵਾਈਟ ਵਾਈਟ ਲੱਗਣ ਲੱਗ ਗਿਆ ਨਾ। ਆਹ ਕੰਧਾਂ ਸਾਰੀਆਂ ਹੋ ਗਈਆਂ, ਦਿਲਸ਼ੇਰ ਨੇ ਕੀਤੀ ਆਹ ਵਾਲੀ ਕੰਧ, ਮੈਂ ਆਹ ਥੱਲਿਓਂ ਕੀਤਾ ਵਾ ਤੇ ਇੰਨਾ ਕੁ ਆਹ ਕੀਤਾ ਵਾ। ਉਹ ਕਹਿੰਦਾ ਮੇਰੀਆਂ ਬਾਹਾਂ ਦੁਖਣ ਲੱਗ ਗਈਆਂ, ਮੈਂ ਕਿਹਾ ਚੱਲ ਯਾਰ ਮੈਂ ਇੰਨਾ ਕੁ ਮੈਂ ਕਰਦੀ ਆ। ਅਸੀਂ ਕਿਹਾ ਹੁਣ ਇੰਨੇ ਕੁ ਪੇਂਟ ਬਦਲੇ ਕਿਸੇ ਨੂੰ ਹੁਣ ਸੱਦਦੇ ਫਿਰਾਂਗੇ ਪੇਂਟ ਵਾਲੇ ਨੂੰ, ਆਪ ਹੀ ਕਰ ਲੈਂਦੇ ਆ, ਹਨਾ? ਆਪ ਹੀ ਕਰ ਲੈਂਦੇ ਆ। ਕੰਮ 'ਚ ਕੋਈ ਸ਼ਰਮ ਨਹੀਂ, ਆਪਣੇ ਘਰ ਦੇ ਕੰਮ 'ਚ, ਹਨਾ? ਸੈਲਫ ਪ੍ਰਾਊਡ ਹੁੰਦਾ ਵਾ, ਹਨਾ?
ਹਾਂਜੀ।
ਕਿ ਅਸੀਂ ਕਰ ਸਕਦੇ ਆ। ਅੱਖਾਂ 'ਚ ਮੈਨੂੰ ਇਹ ਹੈ ਕਿ ਅੱਖ ਉੱਖ ਨਾ ਪੈ ਜਾਏ, ਬਾਕੀ ਚਲੋ ਕੋਈ ਨਹੀਂ, ਹਨਾ? ਹੁਣ ਜਿੰਨਾ ਕੁ ਮੇਰੇ ਕੋਲ ਹੋਊਗਾ ਮੈਂ ਕਰੂੰਗੀ, ਬਾਕੀ ਆਪੇ ਦਿਲਸ਼ੇਰ ਕਰੂਗਾ ਕੁਛ। ਏਦਾਂ ਰਲ ਮਿਲ ਕੇ ਹੀ ਪੇਂਟ ਕਰ ਲੈਣਾ। ਆਹ ਨਾ ਟੀਨਾਂ ਵਾ ਤੇ ਜਿੱਦਾਂ ਸਿਆਲਾਂ 'ਚ ਨਾ ਚੁੱਲ੍ਹਾ ਤਾਂ ਕਦੀ ਵਰਤਿਆ ਨਹੀਂ ਆ। ਚੁੱਲ੍ਹਾ ਰੱਖਿਆ, ਕਾਗਜ਼ ਕੂਗਜ਼ ਸਾੜ ਸੂੜ ਦਈਦੇ ਬਸ, ਹੋਰ ਤਾਂ ਕੋਈ ਖਾਸ ਨਹੀਂ ਇਹਦੇ ਨਾਲ ਕੀਤਾ ਕਦੀ। ਤੇ ਮੈਂ ਕਿਹਾ ਚਲੋ ਇੱਕ ਵਾਰ ਪੇਂਟ ਪੂੰਟ ਕਰਕੇ ਇਹਨੂੰ ਚੌਂਕੇ 'ਚ ਤੇ ਸਾਫ ਸੁਥਰਾ, ਦੂਰੋਂ ਵਿਖਾ ਇੱਕ ਵਾਰ, ਇੱਕ ਵਾਰ ਸਾਫ ਸੁਥਰਾ ਕਰਕੇ ਨਾ ਸਾਰਾ, ਤੇ ਫਿਰ ਇੱਥੇ ਗੈਸ ਅੱਗੇ ਪਿਆ ਆਲਰੇਡੀ, ਤੇ ਵਰਤਿਆ ਕਰਾਂਗੇ ਥੋੜਾ ਨਾ। ਹੁਣ ਮੌਸਮ ਚੇਂਜ ਹੋ ਗਿਆ ਤੇ ਸਾਫ ਜਿਹਾ ਹੋਏ ਫੇਰ ਹੀ ਦਿਲ ਕਰਦਾ ਵਾ ਨਾ, ਗੰਦੇ ਗੁੰਦੇ ਥਾਂ ਨਹੀਂ ਦਿਲ। ਕਾਲੇ ਕਾਲਾ ਜਿਹਾ ਹੋਇਆ ਸੀ, ਮੇਰਾ ਮਨ ਜਿਹਾ ਨਹੀਂ ਮੰਨਣ ਡਿਆ।
ਜੇ ਕਿਸੇ ਨੇ ਕਲੀ ਕਰਾਉਣੀ ਹੋਏ ਤਾਂ ਸੰਪਰਕ ਕਰੋ, ਸੰਪਰਕ ਕਰੋ। 2000 ਰੁਪਿਆ ਦਿਹਾੜੀ।
ਲੈ ਨੀ, ਫਿਰ ਤਾਂ ਕਿਸੇ ਹੋਰ ਨੂੰ ਸੱਦ ਲੈਣੀ।
ਹੈਂ? ਇੰਨੀ ਦੱਸ।
2000 ਚ ਤੇ।
2000 ਦਿਹਾੜੀ ਦੱਸ ਜਾਣੀ ਹੈ? ਹੈਂ? ਫੋਟੋ ਖਿੱਚ। ਲਓ ਜੀ, ਕਲੀ ਕੁਲੀ ਕਰਕੇ ਤੇ ਨਹਾ ਧੋ ਕੇ ਹੋ ਗਏ ਆ ਫ੍ਰੀ। ਤੇ ਹੁਣ ਚੱਲੀ ਆਂ ਮੈਂ ਤੇ ਕਿਰਨ ਕਾਦੀਆਂ ਨੂੰ। ਤੇ ਆਹ ਸੂਟ, ਸ਼ਰਟ ਇਹਦੀ ਲਾਈਨਿੰਗ ਲੈਵਾਂਗੇ, ਹਨਾ? ਲਾਈਨਿੰਗ ਲੈਵਾਂਗੇ ਇਹਦੀ। ਇਹ ਪੂਰਾ ਰੈਡੀ ਹੋਊਗਾ, ਫਿਰ ਵਿਖਾਉਂਗੀ ਤੁਹਾਨੂੰ ਮੈਂ ਨਾ। ਪੂਰਾ ਸੂਟ ਰੈਡੀ ਹੋਊ, ਫਿਰ ਵਿਖਾਉਣ ਦਾ ਫਾਇਦਾ ਹੁੰਦਾ ਹਨਾ। ਤੇ ਇਹਦੇ ਨਾਲ ਨਾ ਸੱਚ ਦੁਪੱਟਾ ਲੈ ਆਈਏ, ਕਿਉਂਕਿ ਇਹਨੂੰ ਨਾ ਮੈਂ ਸੋਚਣ ਡਈ ਆ ਕਿ ਕੁਛ ਲਾ ਲਾਂਗੇ। ਇਹਦਾ ਦੁਪੱਟਾ ਬੜਾ ਪਿਆਰਾ ਵਾ। ਦੁਪੱਟਾ ਕਿੰਨਾ ਉਹ ਵੀ ਲਿਆਉਣੀ ਆਪਾਂ ਰੀਲ, ਯਾਦ ਰੱਖੀ ਚੰਗਾ।
ਹਾਂਜੀ।
ਆਹ ਦੁਪੱਟਾ ਇਹਦੇ ਨਾਲ, ਬੜਾ ਸੋਹਣਾ ਦੁਪੱਟਾ ਵਾ। ਏਦਾਂ ਬੜਾ ਪਿਆਰਾ ਬਣਿਆ ਦੁਪੱਟਾ ਨਾ। ਇਹ ਦੁਪੱਟਾ ਵਾਈਟ ਲੈ ਕੇ ਡਾਈ ਕਰਵਾਇਆ ਵਾ। ਇਹਨੂੰ ਸਟਿਚ ਕਰਨਾ ਵਾ। ਮੈਂ ਸਫਾਈਆਂ ਕਰਨ ਲੱਗ ਗਈ ਸੀ, ਤਾਂ ਕਰਕੇ ਥੋੜਾ ਹੁਣ ਵਿਹਲੀ ਆ। ਚੱਲ, ਇਹ 'ਚ ਪਾ ਲਿਆ ਮੈਂ ਸਾਰਾ ਕੁਛ ਨਾ, ਪਰਸ ਵਿੱਚ ਹੀ ਪਾ ਲਿਆ। ਇਹ ਵਧੀਆ ਹਨਾ?
ਹਾਂਜੀ।
ਚੱਲ, ਗਰਮੀਆਂ 'ਚ ਇਹਨੂੰ ਯੂਜ਼ ਕੀਤਾ, ਹੁਣ ਤੇ ਕਦੀ ਕੀਤਾ ਹੀ ਨਹੀਂ। ਤੇ ਚੱਲ। ਲਓ ਜੀ, ਮੈਂ ਹੋ ਗਈ ਆ ਰੈਡੀ ਤੇ ਮੈਂ ਨਾ ਸਾਗ ਵੀ ਧਰਿਆ ਵਾ। ਕਲੀ ਕਰਨ ਤੋਂ ਬਾਅਦ ਨਾ ਸਾਗ 'ਚ ਪਾਣੀ ਪੈਣ ਵਾਲਾ ਵਾ। ਮੈਂ ਥੋੜਾ ਥੋੜਾ ਕਰਕੇ ਪਾਣੀ ਪਾਉਣ ਡਈ ਆ ਇਹਦੇ ਵਿੱਚ। ਚਲੋ ਜੀ, ਮੈਂ ਪਹਿਲਾਂ ਨਾ ਪਾਣੀ ਪਾਣਾ ਗਰਮ ਕਰਕੇ। ਲਓ ਜੀ, ਇਦਾਂ ਕਰਕੇ ਮੈਂ ਆਪਣਾ ਫੇਸ ਕਵਰ ਕਰ ਲਿਆ ਵਾ। ਪਰਫਿਊਮ ਪਾ ਲੈਂਦੀ ਥੋੜਾ ਜਿਹਾ। ਚਲੋ ਜੀ, ਹੁਣ ਆਪਾਂ ਤੁਰਦੇ ਆ। ਲਾਈਟ ਆਫ ਕਰਾਂ ਵੱਡੀ। ਲਓ ਜੀ, ਲਓ ਜੀ, ਅਸੀਂ ਆ ਗਏ ਆ ਕਾਦੀਆਂ। ਹੁਣ ਕਿਰਨ ਕਹਿੰਦੀ ਪਕੌੜੇ ਖਾਣੇ, ਖਾ ਕੇ ਜਾਵਾਂਗੇ। ਜਾ ਕੇ ਤੇ ਫਿਰ ਓਪਰਾ ਓਪਰਾ ਜਿਹਾ ਲੱਗਣ ਡਿਆ ਨਾ।
ਪਹਿਲੀ ਵਾਰੀ ਪਾਇਆ ਵਾ ਨਾ, ਮਤਲਬ ਕਿ ਕਿੰਨੇ ਟਾਈਮ ਬਾਅਦ ਇੰਨਾ
ਕਿੰਨੇ ਟਾਈਮ ਬਾਅਦ ਪਾਇਆ ਨਾ ਇੰਨਾ ਗੋਲ ਜਿਹਾ, ਕਦੀ ਪਾਇਆ ਨਹੀਂ, ਤਾਂ ਓਪਰਾ ਓਪਰਾ ਲੱਗੀ ਜਾਣ ਡਿਆ ਨਾ।
ਪਹਿਲਾਂ ਪਾਇਆ ਸੀ, ਪਹਿਲਾਂ ਜਿਹੜੇ ਰੰਗ ਬਦਲੇ।
ਕਈ ਬਦਲੇ ਮੈਂ। ਚਲੋ ਮਿਲਦੇ। ਲਓ ਜੀ, ਅਸੀਂ ਆ ਗਈਆਂ ਕਾਦੀਆਂ ਤੋਂ ਹੋ ਕੇ। ਸਾਗ ਧਰਿਆ ਇੱਥੇ ਮੈਂ, ਹੁਣ ਲੱਗੀ ਆ ਸੀਟੀ ਲਵਾਉਣ। ਏਦਾਂ ਹੀ ਰਿੱਝ ਗਿਆ। ਬਸ ਤਿੰਨ ਜਾਂ ਚਾਰ ਸੀਟੀਆਂ ਲਵਾਉਣ ਤੋਂ ਬਾਅਦ ਫਿਰ ਘੋਟ ਦੇਣਾ, ਕਿਉਂਕਿ ਬਣਿਆ ਵਾ, ਇਹ ਘੁਲ ਗਿਆ। ਵਿਖਾਉਣੀ ਤੁਹਾਨੂੰ। ਇੱਥੇ ਧਰਤੀ ਆ ਚਾਹ, ਆਹ ਚਾਹ ਧਰਤੀ ਆ। ਚਾਹ ਨੂੰ ਦਿਲ ਜਿਹਾ ਕਰਨ ਡਿਆ ਵਾ। ਕਿਰਨ। ਚੁੱਕ ਲੈਨੇ ਆ ਸਮਾਨ। ਲਾਈਨਿੰਗ ਲਿਆਂਦੀ ਆ ਇੱਕ ਸ਼ਰਟ ਦੀ। ਆਹ ਡਰਾਅ ਕਿੰਨੇ ਖੋਲ੍ਹਿਆ ਵਾ? ਮੈਂ ਪਾਇਆ ਵਾ ਵਾਲਾ ਸੂਟ। ਗੁਰਦੁਆਰਾ ਸਾਹਿਬ ਜਾਣਾ, ਹੁਣ ਕੱਪੜੇ ਨਹੀਂ ਚੇਂਜ ਕਰਨੇ। ਮੂੰਹ ਹੱਥ ਧੋ ਲਿਆ ਮੈਂ ਆ ਕੇ। ਤੇ ਵਾਲਟ ਰਹਿ ਹੀ ਗਿਆ ਵੀ, ਲੈ ਅੰਦਰ ਚੁੱਕ ਕੇ ਇਹਨੂੰ ਵੀ ਅੰਦਰ ਰੱਖ ਲੈਨੇ ਆ। ਇੱਥੇ ਰੱਖ ਲੈਨੀ ਡਰਾਅ 'ਚ ਇਹਨੂੰ। ਲਓ ਜੀ, ਇਹ ਕਿੰਨੇ ਖੋਲ੍ਹੀਆਂ ਬਾਰੀਆਂ, ਲੱਗਦਾ ਕੁਛ ਕੱਢਿਆ। ਲਓ ਜੀ, ਮੈਂ ਆ ਕੇ ਬਹਿ ਗਈ ਇੱਥੇ। ਹੁਣ ਇੱਥੇ ਪੀਊਂਗੀ ਮੈਂ ਆਪਣੀ ਚਾਹ। ਹਾਂਜੀ, ਆ ਜਾ। ਅੱਛਾ, ਆ ਜਾ। ਹੈਂ ਨੈਟ, ਲੱਡੂ ਖਾਣ ਡਿਆ, ਲੱਡੂ ਖਾਣ ਡਿਆ ਜੀ, ਲੱਡੂ ਖਾਣ ਡਿਆ ਜੀ ਕਾਕਾ। ਮੈਂ ਕਿਹਾ ਆ ਜਾ, ਫੋਟੋ ਖਿੱਚੀਏ, ਉਸੇ ਵੇਲੇ ਆ ਗਈ। ਇੱਧਰ ਮੂੰਹ ਕਰਿਓ, ਇੱਧਰ ਨੂੰ। ਆਈ ਦੀ ਸੋਹਣਾ ਹੀ ਬੜਾ ਬੁੱਗਾ ਤੇ। ਲਓ ਜੀ, ਚਾਹ ਪੀ ਕੇ ਮੈਂ ਆ ਗਈ ਆ। ਸਾਗ ਘੋਟ ਲਿਆ ਵਾ ਮੈਂ, ਐ ਵਧੀਆ ਘੁੱਟ ਗਿਆ ਪੂਰਾ।
ਮੈਂ ਨਾ ਜਦੋਂ ਕਾਦੀਆਂ ਜਾਣਾ ਸੀ ਨਾ, ਤੇ ਮੈਂ ਆਟਾ ਇਹਦੇ ਵਿੱਚ ਪਾ ਕੇ ਨਾ, ਸੌਰੀ, ਪਾਣੀ ਪਾ ਕੇ ਥੋੜ੍ਹਾ ਜਿਹਾ ਵੱਧ, ਤੇ ਸਿਮ ਗੈਸ ਤੇ ਕਰ ਗਈ। ਬਾਅਦ ਚ ਮੰਮੀ ਨੇ ਪਾਣੀ ਪਾਇਆ ਤੇਜ਼ ਕਰਕੇ ਗੈਸ ਨਾ। ਮੈਨੂੰ ਇਹ ਕਿ ਥੱਲੇ ਨਾ ਲੱਗ ਜੇ, ਮੰਮੀ ਧਾਰਾਂ ਧੂਰਾਂ ਕੱਢਣੀਆਂ ਹੁੰਦੀਆਂ ਨਾ ਮੰਮੀ ਨੇ ਸ਼ਾਮਾਂ ਨੂੰ। ਤੇ ਹੁਣ ਆਹ ਵੇਖੋ ਕਿੱਡਾ ਵਧੀਆ ਬਣ ਗਿਆ, ਗੰਦਲਾਂ ਦਾ ਵਾ ਨਾ। ਹੁਣ ਮੈਂ ਘੋਟਤਾ ਵਾ, ਤੜਕਾ ਨਹੀਂ ਲਾਉਣਾ, ਤੜਕਾ ਲਾਉਣਾ ਵਾ ਸਵੇਰੇ ਸਵਖਤੇ ਇਹਨੂੰ, ਕਿਉਂਕਿ ਹੁਣ ਅਸੀਂ ਨਾ ਗੁਰਦੁਆਰਾ ਸਾਹਿਬ ਚੱਲ ਜਾਣਾ ਵਾ। ਸਾਡੇ ਨਾ ਗੁਰਦੁਆਰਾ ਸਾਹਿਬ, ਹਾਏ, ਸਾਡੇ ਗੁਰਦੁਆਰਾ ਸਾਹਿਬ ਸੰਗ ਵਾਲੇ ਪਾਠ ਚੱਲਣ ਡੇ ਆ ਤੇ ਉੱਥੇ ਛਕਣਾ ਵਾ ਪ੍ਰਸ਼ਾਦਾ ਆਪਾਂ ਅੱਜ। ਤੇ ਇਹਨੂੰ ਢੱਕ ਲੈਨੀ, ਕਵਰ ਕਰ ਲੈਨੇ ਆ, ਢੱਕ ਕੇ ਰੱਖ ਲੈਣਾ ਇਦਾਂ ਹੀ। ਬਾਬਾ ਤੂੰ ਉੱਤੇ ਰੱਖ ਦੇ, ਇਹ ਨਾ ਉੱਤੋਂ ਇੱਥੋਂ ਲਾਇਆ ਸੀ ਨਾ ਡੱਬਾ, ਉੱਤੇ ਰੱਖ ਦੇਈਦਾ ਵਾ। ਸਹੀ ਤਰ੍ਹਾਂ ਰੱਖੀਂ, ਜਿੱਦਾਂ ਪਹਿਲੋਂ ਹੀ ਹੈਂ। ਚਲੋ, ਤੂੰ ਦਵਾਈ ਖਾ ਲੈਣੀ ਬੁਖਾਰ ਦੀ ਖੁਰਾਕ। ਦਿਲਸ਼ੇਰ ਨੂੰ ਨਾ 2-3 ਦਿਨ ਹੋ ਗਏ ਬੁਖਾਰ ਚੜ੍ਹਨ ਡਿਆ ਥੋੜ੍ਹਾ ਥੋੜ੍ਹਾ। ਤੇ ਦਹੀਂ ਵੀ ਸਾਡਾ ਰਿੜਕਣ ਵਾਲਾ ਵਾ, ਇੰਨਾ ਕੁ ਹੋਇਆ ਹਜੇ, ਥੋੜ੍ਹਾ ਵਾ। ਇਹ 'ਚ ਨਾ ਮੈਂ ਸੋਚਣ ਡਈ ਪਾਣੀ ਪਾ ਕੇ ਨਾ ਤੇ ਜਿਹੜੀ ਮਧਾਣੀ ਆ ਜੇ ਇਹਦੇ ਲਾਗੇ ਤੇ ਇਹਨੂੰ ਰਿੜਕ ਹੀ ਦਿੰਨੇ ਆ ਸ਼ਾਮਾਂ ਨੂੰ। ਹੁਣ ਰਾਤ ਨੂੰ ਮਤਲਬ 5:30 ਹੋ ਚੱਲੇ ਆ। ਤੇ ਚਲੋ ਜੀ, ਆਹ ਆਵਾਜ਼ ਬੜੀ ਆ। ਤੇ ਰੁਪਿੰਦਰ ਆਈ ਸੀ ਤੇ ਉਹਨੇ ਪੀਤੀ ਚਾਹ। ਤੇ ਚਲੋ ਜੀ, ਵੀਡੀਓ ਦਾ ਕਰ ਦਿੰਦੇ ਇੱਥੇ ਐਂਡ। ਮਿਲਦੀ ਆ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।